ਹੋਰ ਬਾਬੇ ਕੀ ਹਾਲ ਚਾਲ ਹੈ? ਸਵਾਗਤ ਆ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਕਿਆ ਮੰਗਦਾ
ਟੈਂਕੀ ਫੁੱਲ ਕਰਾ ਲਈਏ, ਫਿਰ ਦਿਖਾਉਂਦੇ ਆ ਅਗਲਾ ਬਲੌਗ।
ਹੈ? ਔਰ ਤੇ ਲੱਗ ਰਿਹਾ ਮੈਂ ਵੀ ਆਪਾਂ ਪਹੁੰਚ ਗਏ ਤੇ ਸਰਸੇ ਪਿੰਡ ਨਵੇੜਿਆ ਕੰਮ ਹੈ। ਦੋ ਕੁ ਦਿਨ ਆਇਆ ਸੀ ਜਿਹੜੀ ਸਾਰੀ ਖਿੱਚਤੀ ਆ ਉਹ ਕੱਢਿਆ ਤੇ ਹੁਣ ਪਵਾਉਣਾ ਟੈਂਕੀਆਂ ਫੁੱਲ ਕਰਾ ਕੇ ਇੱਥੇ ਚਲਾਉਣੇ ਆ। ਉਹ ਲੱਗ ਰਿਹਾ ਲੱਖਾ ਟੈਂਕੀ ਭਰਾਣਾ, ਉਸ ਤੋਂ ਬਾਅਦ ਟੈਂਕੀ ਫੁੱਲ ਕਰਾ ਕੇ ਇਹਦੀ ਚੱਲਦੇ ਆ। ਤੇ ਮੰਦਰ ਸਿੰਘ ਲੱਗ ਰਿਹਾ ਪਾਣੀ ਭਰਨ, ਉਹ ਲੱਗ ਰਿਹਾ ਬੋਤਲ। ਐਮਪੀ ਜਾਏ ਟਾਈਮ ਪਾਸ ਕਰਨਾ ਪੈਂਦਾ ਸੀ। ਹਾਂ ਆ ਗਿਆ ਹੈ ਰੇ, ਕੀ ਕਰਦਾ? ਹਾਂ
ਆ ਵੇ ਨਾ ਕੀ ਕਰੀ ਜਾਂਦਾ ਯਾਰ।
ਪਿਓ ਲਿਆ ਕਹਿੰਦਾ ਇਹਨੂੰ, ਪਿਓ ਲਿਆ ਚੱਲ ਹੈ। ਲੈ ਬਾਬੇ ਪਹੁੰਚ ਗਏ ਟਿਕਾਣੇ ਤੇ, ਬੰਨੇ ਮੁੰਡੇ ਨੇ ਪੜਨਾ ਕੱਟ ਕੁੱਟ ਕਰਕੇ ਲੋੜ ਸਮਾਨ ਹੈ ਪਧਰਤਾ ਆ ਆ ਵੀ ਲਾ ਵੱਢ ਕੇ ਜਾਣਾ ਅੱਗੇ ਤੇ ਸਾਰਾ ਖੜਿਆ। ਦੂਜੀ ਮਸ਼ੀਨ ਗਈ ਆਪਣੀ ਰੇਲਵੇ ਸਟੇਸ਼ਨ ਪਾਰ। ਲੈ ਬਾਬੇ ਚਲਾਤੀ ਮਸ਼ੀਨ। ਦੇਖੋ ਇੱਥੇ ਕਿੰਨੇ ਦਿਨ ਲੱਗਦਾ, ਦੋ ਚਾਰ। ਆ ਗਏ ਤੇ ਹੋਟਲ ਤੇ ਲੱਗ ਰਿਹਾ ਪਰੌਂਠੇ ਖਾਣਾ, ਉਹਨਾਂ ਦਾ ਪਾਰਸਲ ਪੈਕ। ਕੀ ਲੱਗਦਾ ਤੈਨੂੰ ਗੁਰਲਾਲ?
ਪੂਰਾ ਵਧੀਆ।
ਗੁਰਲਾਲ ਬੈਠਾ ਹੱਸਣ ਲੱਗ ਕਹਿੰਦਾ ਰੋਟੀ ਲੈ ਕੇ ਆਵੇਂ
ਆਪਾਂ ਪਰੌਂਠੇ ਹੀ ਖਾਵਾਂਗੇ ਅੱਜ।
ਹੈ।
ਲਿਆ ਦੇ ਭਈਆ।
ਲਿਆਉਂਦਾ ਆ ਬੈਠੇ ਆ ਬਾਬੇ ਇੱਥੇ ਟੋਲ ਟੈਕਸ ਕੋਲ।
ਇਹ ਉਹ ਹੈ ਨਾ
ਹੂੰ
ਜਾਂ
ਆ ਦੇਖੋ ਬਾਬੇ ਉਹ ਆਪਾਂ ਆ ਕੇ ਪਹੁੰਚ ਗਏ ਤੇ ਉਰੇ ਹਰਿਆਣੇ ਚ ਸਰਸੇ ਏਰੀਏ ਚ ਚਲਾ ਰੱਖੀ ਆਪਾਂ ਆਪਣੀ ਮਸ਼ੀਨ ਤੇ ਉਹ ਲੱਗ ਰਹੀ ਮਸ਼ੀਨ ਚੱਲਣ ਉਰਾਂ ਇੱਕ ਦੂਜੀ ਆ ਲੱਖੇ ਹੋਰ ਲੱਗ ਨੇ ਰੋਟੀ ਛਕਣ। ਤੇ ਆ ਬਾਈਆਂ ਦੇਖੋ ਜੁਗਾੜ ਲਾ, ਇਹਨਾਂ ਨੇ ਸੋਲਰ ਪਲੇਟਾਂ ਪਹਿਲਾਂ ਨੀਚੇ ਲੱਗੀਆਂ ਹੋਈਆਂ ਤੀਆਂ ਇੱਥੇ ਐਵੇਂ।
ਛੋਟੇ ਭਾਈ
ਹੁਣ ਇਹਨਾਂ ਨੇ ਕੀ ਕਰਿਆ, ਸੋਲਰ ਪਲੇਟਾਂ ਤਾਂ ਜਾ ਕੇ ਲਾ ਦੀ, ਨਾਲੇ ਤਾਂ ਇਹਦਾ ਸ਼ੈੱਡ ਦਾ ਕੰਮ ਲੈ ਲਿਆ, ਸਾਧਨ ਸੂਧਨ ਖੜ ਜਾਂਦੇ ਆ ਦੇਖ, ਨਾਲੇ ਇਹ ਸੋਲਰ ਪਲੇਟਾਂ ਦਾ ਲਾਈਟ ਦਾ ਕੰਮ ਦੇਖ ਕਿੰਨਾ ਵਧੀਆ ਦੇਖ, ਨਾਲ ਤਾਂ ਸ਼ੈੱਡ ਤੇ ਸ਼ੈੱਡ ਬਣ ਗਿਆ। ਕਿਉਂ ਅੰਕਲ ਹੈ ਪੂਰਾ ਨਜ਼ਾਰੇਦਾਰ ਕੰਮ ਨਾ ਦੇਖੋ
ਪੈਸੇ ਦੀ ਖੇਡ ਆ ਬਈ, ਪੈਸੇ ਦੀ ਖੇਡ ਆ।
ਹੈ। ਹੋਰ ਨਾ ਉਹ ਕਈ ਵਾਰ ਆਪਾਂ ਦੇ ਨੀਚੇ ਲਾਉਂਦੇ ਨੇ ਕਈ ਵਾਰ ਦੇਖ, ਉਹਦੇ ਨਾਲ ਠੀਕ ਹੈ, ਨਾਲੇ ਸ਼ੈੱਡ ਦਾ ਕੰਮ ਲੈ ਲਿਆ,
ਹੂੰ। ਪੂਰਾ ਵਧੀਆ ਬਈ ਨੇ ਸੈੱਡ ਦਾ ਸੈੱਡ, ਟਰੈਕਟਰ ਟੱਲੇ ਜਿਵੇਂ ਮਰਜ਼ੀ ਖਿਲਾਰ।
ਉਹ ਤਾਂ ਉਹੀ ਬੋਲਾ ਹੈ, ਲਾਈਟ ਫੁੱਕੀ ਜਾਂਦਾ ਉੱਥੇ ਲਾ ਦੇ ਘਰੇ।
ਕਿ ਮਰਜ਼ੀ ਖੜਾਈ ਰੱਖ ਹੈ। ਲਾਵਾਂਗੇ ਘਰੇ। ਲੈ ਬਾਬੇ ਆਪਣੀ ਇੱਕੀ ਮਾਡਲ ਦੇ ਹੈਗੀ ਸੀ ਟੈਂਕ ਵਾਲੀ ਲਾਈਟ ਜੀ, ਉਹ ਕਰਤੀ ਦੁਬਾਰੇ ਹੁਣ ਫਿੱਟ। ਪਤਾ ਨਹੀਂ ਕੀ ਗੱਲ ਆ, ਉਤਰ ਰਹੀ ਸੀ ਪਤਾ ਨਹੀਂ ਟੁੱਟ ਰਹੀ ਸੀ। ਤੇ ਦੂਜੀ ਮਸ਼ੀਨ ਆਪਣੀ ਚੱਲਣ ਲੈ ਰਹੀ ਆ ਤੇ ਅੱਜ ਰਾਤ ਤੱਕ ਹੀ ਚੱਲਣੀ ਮਸ਼ੀਨਾਂ। ਇਕੱਠੀ ਪਲਾਟ ਨੇ ਵੱਡੇ ਸਾਰੇ, ਇੱਕ ਇੱਕ ਘਰ ਦੀ ਜ਼ਮੀਨ ਆ ਇਹ। ਤੇ ਬਸ ਹੁਣ ਜਾਂਦੇ ਰੋਟੀ ਰੋਟੀ ਲੈਣ ਬਾਬੇ ਢਾਬੇ ਤੇ। ਲੈ ਬਾਬੇ ਉਹ ਇੱਕ ਡੇਢ ਵੱਜ ਰਿਹਾ, ਆਓ ਚੱਲ ਰਹੀ ਆ ਮਸ਼ੀਨ ਆਪਣੀ। ਹੁਣ ਨਹਾਉਣਿਆ ਕਿਉਂ ਕਰ ਲਾ ਲਾ,
ਹੂੰ।
ਕੰਡ ਨਾਲ ਬੁਰਾ ਹਾਲ ਹੋ ਰਿਹਾ ਯਾਰ।
ਉਹਨਾਂ ਦਾ ਪਤਲਾ ਕਲੇ।
ਲੈ ਬਾਬਿਓ, ਮੈਂ ਤੇ ਲੱਖਾਂ ਵੱਢ ਕੇ ਆ ਗਏ ਕਣਕ। ਮੰਦਰ ਸਿੰਘ ਰਾਹ ਪਏ ਨੇ ਕੂਲਰ ਲਈ ਟੌਰਨਾ ਆ ਗਿਆ ਮੰਦਰ ਸਿੰਘ। ਮਸ਼ੀਨ ਆਪਣੀ ਉਹ ਆਉਂਦੀ ਆ ਫਿਰ ਕੰਡ ਲੜੀ ਜਾਂਦੀ। ਆਪਾਂ ਤਾਂ ਫਿਰ ਨਹਾ ਨੂੰ ਨਹਾਉਣ ਦਾ ਕੰਮ ਨਿਬੇੜਿਆ। ਆ ਮੰਦਰ ਦੀ ਲਿਆਤੇ ਕੱਪੜੇ ਪਏ ਤੇ ਉਹਦੇ ਉਹ ਪਾ ਦੇ, ਧੋ ਕੇ ਸੁੱਕਣੇ ਕੱਪੜੇ। ਆ ਖੜਾ ਉਹਨੇ ਝੋਟਾ, ਉਹ ਆ ਗਈ ਮਸ਼ੀਨ। ਲੈ ਬਾਬੇ, ਉਹ ਅੱਜ ਆਪਣਾ ਦਿਨ ਹੈ ਦੂਜਾ ਇੱਥੇ ਹਰਿਆਣੇ 'ਚ, ਆਪਣਾ ਸਰਸੇ ਏਰੀਏ 'ਚ। ਤੇ ਇੱਥੇ ਇੱਕ ਚੀਜ਼ ਦੇਖੀ, ਜਿੰਨੇ ਵੀ ਕਰਨੇ ਨਾ ਇੱਥੇ ਆ ਖੇਤ 'ਚ ਐਂ ਕੋਠੇ ਪਾਏ ਹੋਏ ਨੇ, ਅਲੱਗ-ਅਲੱਗ ਬੰਦੇ ਛੱਡ ਰੱਖੇ ਨੇ ਬਈ ਇਹ ਵੀ ਆਹ ਖੇਤ ਤੋਂ ਉਹਨੂੰ ਸਮਾਨ ਰੱਖਿਆ, ਆਹ ਖੇਤ ਤੋਂ ਉਹਨੂੰ, ਦੇਖ ਅਲੱਗ-ਅਲੱਗ ਸਾਂਭਦੇ ਨੇ। ਤੇ ਉਹ ਚੱਲ ਰਹੀ ਆਪਣੀ ਮਸ਼ੀਨ ਚੱਲਣਾ। ਬਸ ਇੱਥੇ ਦੋ ਕੁ ਦਿਨਾਂ ਦਾ ਇੱਥੇ ਰਹੇਗਾ ਕੰਮ। ਆਹ ਸਾਰੀ ਖੜੀ ਜਿੰਨੀ ਕਣਕ ਇੱਕੇ ਬੰਦੇ ਦੀ ਆ ਉਧਰ ਤੱਕ। ਉਧਰ ਚੱਲ ਰਹੀ ਆਪਣੀ ਦੂਜੀ ਮਸ਼ੀਨ ਪਾਰ। ਆਉਂਦਾ ਬੰਦਾ ਉਹ ਜਿਹੜੇ ਤੇ ਜ਼ਮੀਨ ਆ ਸਾਰੀ ਇਹ ਆਉਂਦਾ ਗੁਰਲਾਲ ਸਿੰਘ। ਹੁਣ ਲੈ ਕੇ ਆਉਣੇ ਸੀ ਰੋਟੀ। ਰੋਟੀ ਕਣਿਓ ਹੋ ਗਈ ਅੱਜ ਲੇਟ ਯਾਰ, ਕੱਪੜੇ ਕੁੱਪੜੇ ਧੋਣ ਲੱਗ ਗਏ, ਰਾਤ ਟਾਈਮ ਲੱਗਿਆ, ਰਾਤ ਨਹਾ ਨੂੰ ਕੇ ਸੌਂ ਗਏ ਬਸ ਅਸੀਂ। ਤੇ ਮੈਂ ਇਦੋਂ ਬਾਅਦ ਚੱਲਦੇ ਹਾਂ ਫਿਰ ਆਪਾਂ ਅੱਗੇ ਇੱਕ ਹੋਰ ਏਰੀਏ 'ਚ ਮਿਲਦੇ ਹਾਂ ਤੁਹਾਨੂੰ ਉੱਥੇ। ਜੋਤ ਵਾਲੀ ਮਸ਼ੀਨ ਆ ਜੂਗੀ ਇੱਕ ਹੋਰ, ਵਿਹਲੀ ਹੋ ਜੂ ਅਠਾਰਾਂ ਤਰੀਕ ਤੱਕ ਉਹ ਵੀ। ਤੇ ਦੇਖੋ ਮਸ਼ੀਨ ਦਾ ਤੋਰਾ। ਤੇ ਸਾਰੇ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੀਆਂ ਮਸ਼ੀਨਾਂ ਦੇ ਵੀ ਆਪਣਾ ਗਰਮ ਹੋ ਜਾਂਦੀਆਂ ਨੇ, ਰੇਡੀਏਟਰ ਜੇ ਜ਼ਿਆਦੇ ਹੋ ਜਾਂਦੇ, ਝਾੜਨੇ ਪੈਂਦੇ ਆ। ਮੈਂ ਚੱਲਦੇ ਬਾਬੇ ਹੁਣ ਰੋਟੀ ਲੈਣ। ਕਿਉਂ ਚਾ ਰੋਟੀ ਲੈਣ ਬਾਬੇ? ਉਹ ਸਾਹਮਣੇ ਰੋਡ ਆ, ਉਹ ਸੀਟਾ ਬਹੁਤ ਲਿਆਉਣੇ ਰੋਟੀ। ਚੱਲ ਫਿਰ ਚੱਲੀਏ, ਤੋਰੋ ਗੱਡੀ।
ਚਲੋ ਆਜੋ।
ਆਹ ਤਾਂ ਨਜ਼ਾਰਾ ਹਨਾ ਖੇਲਾਂ ਖੂਲਾਂ ਇੱਧਰ ਨਹਾਉਣ ਨੂਣ ਦਾ। ਉਸੇ ਤਾਂ ਪਾਣੀ ਗਣੀ ਮਰ ਜਾਂਦੇ ਤੇ।
ਨਾਈਨਟੀ ਵਾਲਿਆਂ ਦਾ ਮਾਰ ਇੱਥੇ ਮਨਾ ਮਰਜੀ ਨਹਾਈ ਆ ਜਿੰਨਾ ਮਰਜੀ ਜਿੰਨੇ ਨਾ ਪਾਣੀ ਵੀ ਬਹੁਤ ਪੂਰਾ ਵਧੀਆ।
ਇਹ ਤਾਂ ਹੈ ਹਰਿਆਣੇ ਪੰਜਾਬ ਚ ਆਹੀ ਨਜ਼ਾਰਾ।
ਆ ਪੰਜਾਬ ਦਾ ਹਰਿਆਣਾ ਦਾ
ਕਣਕ ਫੁੱਲ ਤਕੜੀ ਹਨਾ ਇਹਨਾਂ ਦੀ।
ਕਣਕ ਪੂਰੀ ਤਗੜੀ ਆ ਬਈ।
ਤੇ ਸੁਪਰ ਸੀਡਰ ਨਾਲ ਵੀ ਕਹਿੰਦੇ ਉਹ ਆ ਵੀ ਅੱਸੀ ਕਿਲੋ ਪਾਉਂਦੇ ਆ ਇਹਨਾਂ ਦੀ।
ਇਹ ਕਣਕ ਵਾਲੀ ਸਿਰ
ਹਾਂ, ਅੱਸੀ ਕਿਲੋ ਤਾਂ ਹੀ ਕਣਕ ਉਹ ਆ।
ਤਾਂ ਵੱਢਣਾ ਪਲਾਟ ਉਹ
ਆ ਸਾਰੀ ਵੱਢਣਾ ਬਾਬੇ ਉਹ
ਹੈਗੀ ਹੈ।
ਜਿੱਥੇ ਤੱਕ ਨਿਗਾਹ ਜਾਂਦੀ ਆ ਉਹ ਦੂਰ ਤੱਕ ਇੱਕੇ ਬੰਦੇ ਦੀ ਹੈ। ਲੈ ਬਾਬੇ, ਰੋਟੀ ਲੈ ਕੇ ਤਾਂ ਪਹੁੰਚ ਗਏ ਸਾਰੇ ਕਿਤੇ ਫਰੋਲ ਲਿਆ, ਸਾਡਾ ਬੰਦਾ ਨਹੀਂ ਇੱਥੇ ਆਏਗਾ। ਹੈਂ ਕਰ ਲਾ ਲਵੇ ਤੜਕੇ ਚਿਰ ਮਜੀ ਪੀਤੇ ਨੇ, ਪਤਾ ਨਹੀਂ ਕਿੱਥੇ ਹੈਗਾ ਕਿੱਥੇ ਨਾ, ਨਾ ਉਹਦਾ ਪਤਾ ਲੱਗੇ।
ਹੂੰ
ਓਏ ਹਾਰਨ ਜੇ ਤਾਂ ਮਾਰੇ ਨੇ, ਕਹਿੰਦਾ ਹੋ ਉੱਥੇ ਆ। ਲੈ ਹੋ ਆਉਂਦਾ ਸੀ ਵੀ ਉਹ ਉੱਥੇ ਕੀ ਕਰਦੇ ਭਰਾ ਜਾ।
ਉਹ ਚੱਲਦੀ ਆ ਮਸ਼ੀਨ। ਲੈ ਬਾਬੇ, ਅੱਜ ਦਾ ਬਲੌਗ ਬਸ ਇੰਨਾ ਹੀ। ਬਲੌਗ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਆਪਣੇ ਚੈਨਲ ਨਾਲ ਬੰਦੇ ਜੁੜਿਆ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਐਵੇਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਤੇ ਜਿਹੜੇ ਭਰਾ ਨਵੇਂ ਆਏ ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦੀ ਘੰਟੀ ਦਬਾ ਲਓ, ਤਾਂ ਕਿ ਜਿਹੜੀ ਆਪਣੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ।